ਨਮਸਕਾਰ ਜੀ ਸਾਰਿਆਂ ਨੂੰ। ਕੱਲ ਦੀ ਸਾਡੀ ਮੀਟਿੰਗ ਆ ਸਤਾਈ ਤਰੀਕ ਦੀ ਸਵੇਰੇ ਨੌਂ ਵਜੇ ਦਿੱਲੀ ਦੇ ਤਾਲਕਟੋਰਾ ਇੰਡੋਰ ਸਟੇਡੀਅਮ ਦੇ ਵਿੱਚ, ਜਿੱਥੇ ਸਾਡੇ ਮੰਚ ਦੇ ਪੈਟਰਨ ਡਾਕਟਰ ਇੰਦਰੇਸ਼ ਕੁਮਾਰ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਪਹੁੰਚ ਰਹੀ ਆ ਔਰ ਸਾਡੇ ਰਾਸ਼ਟਰੀ ਪ੍ਰਧਾਨ ਮੁਹੰਮਦ ਸ਼ਮਸ਼ਾਦ ਮੀਰ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਅਸੀਂ ਸਮੂਹ ਪੰਜਾਬ ਮੰਚ ਦੀ ਜਿੰਨੀ ਵੀ ਸਾਡੀ ਇਕਾਈ ਆ, ਸਟੇਟ ਬਾਡੀ ਤੇ ਤਕਰੀਬਨ ਤੇਰਾਂ ਚੌਦਾਂ ਡਿਸਟ੍ਰਿਕਟ ਦੇ ਵਿੱਚੋਂ ਜਿਹੜੇ ਬੰਦੇ ਨੇ, ਸਾਡੇ ਸਾਡੇ ਵਰਕਰ ਨੇ, ਸਾਡੀ ਸਟੇਟ ਬਾਡੀ ਦੇ ਮੈਂਬਰ ਨੇ, ਅਹੁਦੇਦਾਰ ਸਾਹਿਬਾਨ ਨੇ, ਉਹ ਦਿੱਲੀ ਦੇ ਵਿੱਚ ਪਹੁੰਚ ਰਹੇ ਨੇ। ਇੱਕ ਕਾਫਲਾ ਸਾਡਾ ਸੱਤ ਤੋਂ ਅੱਠ ਗੱਡੀਆਂ ਦਾ ਜਿਹੜਾ ਕਾਫਲਾ ਬਠਿੰਡਾ ਮੁਕਤਸਰ ਏਰੀਏ ਦਾ, ਉਹ ਸਾਰਾ ਤਕਰੀਬਨ ਦਿੱਲੀ ਦੇ ਨੇੜੇ ਪਹੁੰਚਣ ਵਾਲਾ, ਕਿਉਂਕਿ ਉਹਨਾਂ ਦਾ ਸਫ਼ਰ ਜ਼ਿਆਦਾ ਸੀਗਾ। ਤੇ ਜਿਹੜਾ ਸਾਡੀ ਗੱਡੀਆਂ ਦਾ ਕਾਫਲਾ, ਅਸੀਂ ਹੁਣ ਜਾ ਰਹੇ ਹਾਂ ਦਿੱਲੀ ਨੂੰ ਤੇ ਤਿੰਨ ਚਾਰ ਘੰਟੇ ਦੇ ਵਿੱਚ ਜਿਹੜਾ ਅਸੀਂ ਦਿੱਲੀ ਪਹੁੰਚ ਜਾਂਗੇ। ਮੇਰੇ ਨਾਲ ਸਾਡੇ ਸੰਗਠਨ ਮੰਤਰੀ ਬਾਬਾ ਹਰਬੰਸ ਅਲੀ ਜੀ ਆਲਮ ਸ਼ਾਹ ਵਾਰਸੀ ਜਗਰਾਉਂ ਤੋਂ ਔਰ ਸਾਡੀ ਲੇਡੀਜ਼ ਵਿੰਗ ਪੰਜਾਬ ਦੇ ਪ੍ਰਧਾਨ ਬੀਬੀ ਭੁਪਿੰਦਰ ਕੌਰ ਜੀ, ਉਹਨਾਂ ਦੇ ਨਾਲ ਐਡਵੋਕੇਟ ਸੀਮਾ ਕਾਦਰੀ ਜੀ, ਜਨਰਲ ਸੈਕਟਰੀ ਲੇਡੀਜ਼ ਵਿੰਗ ਹਿੰਦੁਸਤਾਨੀ ਪਸਮਾਂਦਾ ਮੰਚ ਦੇ, ਔਰ ਸਾਡੇ ਹਰਵਾ ਬਾਬਾ ਸੁਰਜੀਤ ਸਿੰਘ ਰੰਧਾਵਾ ਸਾਹਿਬ ਸਾਡੇ ਮੰਚ ਦੇ ਪੰਜਾਬ ਦੇ ਮੁੱਖ ਸਲਾਹਕਾਰ, ਬਾਬਾ ਬੂਟੇ ਸ਼ਾਹ ਸਾਬਰੀ ਜੀ ਸਾਡੇ ਸਪੋਕਸਪਰਸਨ ਪੰਜਾਬ ਔਰ ਮੈਂਬਰ ਕੇਂਦਰੀ ਕੋਰ ਕਮੇਟੀ ਮੈਂਬਰ, ਔਰ ਸਾਡੇ ਸੀਨੀਅਰ ਵਾਈਸ ਪ੍ਰਧਾਨ ਭੋਲਾ ਵਾਰਸੀ ਜੀ, ਔਰ ਸਾਡੇ ਮੈਂਬਰ ਭੋਲਾ ਭੋਲਾ ਸ਼ਾਹ ਚਿਸ਼ਤੀ ਸਾਬਰੀ ਮੰਡੀ ਗੋਬਿੰਦਗੜ੍ਹ ਤੋਂ, ਔਰ ਹੈਪੀ ਸਾਬਰੀ ਜੀ ਸਾਡੇ ਨਾਲ ਨੇ। ਬਾਕੀ ਹੋਰ ਸਾਡੇ ਜਿੰਨੇ ਸਾਥੀ ਨੇ, ਬਾਬਾ ਜੀ ਆਏ ਨੇ, ਸਾਰੇ ਸਾਡੇ ਨਾਲ ਇੱਥੇ ਬੈਠੇ ਨੇ ਤੇ ਅਸੀਂ ਜਿਹੜੀ ਦਿੱਲੀ ਦੇ ਵਿੱਚ ਜਾਣ ਦੀ ਜਿਹੜੀ ਤਿਆਰੀ ਕਰ ਰਹੇ ਹਾਂ। ਔਰ ਇੱਕ ਛੋਟਾ ਜਿਹਾ ਸੁਨੇਹਾ ਸੀ ਸਾਡੇ ਪੰਜਾਬ ਦੇ ਔਰ ਸਾਡੇ ਹੋਰ ਸਟੇਟਾਂ ਦੇ ਜਿੰਨੇ ਵੀ ਲੋਕ ਪਸਮੰਦਾ ਦੀ ਇਸ ਮੀਟਿੰਗ ਮਹਾਸੰਮੇਲਨ ਦੇ ਵਿੱਚ ਪਹੁੰਚ ਰਹੇ ਨੇ, ਉਹ ਸਾਰਿਆਂ ਨੂੰ ਮੈਂ ਪੁਰਜ਼ੋਰ ਅਪੀਲ ਕਰਦਾ ਕਿ ਸਾਰੇ ਉੱਠੋ, ਜਾਗੋ ਔਰ ਪਸਮੰਦਾ ਦੀ ਅਗਰ ਕੋਈ ਸਰਕਾਰ ਨੇ ਗੱਲ ਕੀਤੀ ਹੈ ਤਾਂ ਆਪਾਂ ਨੂੰ ਇਸ ਚੀਜ਼ ਦਾ ਫਾਇਦਾ ਲੈਣਾ ਚਾਹੀਦਾ। ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਕੱਲ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਦਿੱਲੀ ਦੇ ਤਾਲਕਟੋਰਾ ਸਟੇਡੀਅਮ ਦੇ ਵਿੱਚ ਪਹੁੰਚੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਹਾਂਜੀ ਬਾਬਾ ਜੀ। ਮਾਦਰੇ ਵਤਨ ਹਿੰਦੁਸਤਾਨ ਜਿੰਦਾਬਾਦ ਜਿੰਦਾਬਾਦ। ਰਾਸ਼ਟਰੀ ਪ੍ਰਧਾਨ ਮੁਹੰਮਦ ਸ਼ਮਸ਼ਾਦ ਮੀਰ ਜਿੰਦਾਬਾਦ ਜਿੰਦਾਬਾਦ। ਹਿੰਦੁਸਤਾਨੀ ਪਸਮਾਂਦਾ ਮੰਚ ਜਿੰਦਾਬਾਦ ਜਿੰਦਾਬਾਦ। Thank you ਜੀ।
ਆਏ ਕਰ ਜੋ ਬਾਈ।
ਬੋਲੋ ਜੀ।
ਹਿੰਦੋਸਤਾਨੀ ਪਸਮਾਂਦਾ ਮੰਚ ਆਲ ਇੰਡੀਆ ਯੂਨਿਟ ਪੰਜਾਬ, ਸਾਡਾ ਜਥਾ ਬਠਿੰਡੇ ਤੋਂ, ਜੈਤੋ ਤੋਂ, ਭੁੱਚੋ ਮੰਡੀ ਤੋਂ ਰਵਾਨਾ ਹੋਇਆ ਜੀ। ਵਿਕਰਮ ਐਡਵੋਕੇਟ ਸਾਹਿਬ ਦੀ ਅਗਵਾਈ ਹੇਠ, ਬੂਟਾ ਸਾਹਿਬ ਸਾਬਰੀ ਜੀ, ਵਿਕਰਮ ਐਡਵੋਕੇਟ, ਸਰਬੰਸ ਅਲੀ ਸੰਗਠਨ ਮੰਤਰੀ, ਡਾਕਟਰ ਤਾਜ ਮੁਹੰਮਦ ਜਨਰਲ ਸੈਕਟਰੀ, ਸਾਡੇ ਸਲਾਹਕਾਰ, ਮੁੱਖ ਸਲਾਹਕਾਰ ਸਰਜੀਤ ਸਿੰਘ ਰੰਧਾਵਾ ਜੀ, ਭੋਲਾ ਸਾਬਰੀ ਜੀ, ਭੋਲਾ ਵਾਰਸੀ ਜੀ, ਇੰਦਰਦਾਸ ਪੱਤੋ ਹੀਰਾ ਸਿੰਘ ਵਾਲੇ, ਗੁਰਿੰਦਰ ਚਿਸ਼ਤੀ ਸਾਹਿਬ ਜਾਂ ਚੋਟੀਆਂ, ਕੁਲਵੰਤ ਚਿਸ਼ਤੀ ਜੀ, ਭੋਲਾ ਵਾਰਸੀ ਜੀ, ਹੈਪੀ ਵਾਰਸੀ ਜੀ, ਜਸਨਦੀਪ ਖਾਨ ਜੀ, ਹੈਪੀ ਸੁੱਖੀ ਜੀ ਬਠਿੰਡਾ ਤੋਂ, ਔਰ ਸਾਡੇ ਜਗਮੀਤ ਵਾਰਸੀ, ਆਪਣੇ ਬੂਟਾ ਚਿਸ਼ਤੀ ਜੀ, ਬਾਬਾ ਬੂਟਾ ਚਿਸ਼ਤੀ ਜੀ ਭੁੱਚੋ ਮੰਡੀ ਵਾਲੇ, ਬਾਬਾ ਗੁਰਪ੍ਰੀਤ ਪੂਹਲਾ ਜੀ, ਬਾਬਾ ਅਨਵਰ ਖਾਨ ਜੀ ਗੋਨਿਆਣਾ ਮੰਡੀ, ਬਾਬਾ ਕਰਨੈਲ ਦਾਸ ਜੀ ਬਠਿੰਡਾ, ਬਾਬਾ ਕ੍ਰਿਸ਼ਨ ਵਾਰਸੀ ਜੀ ਬਠਿੰਡਾ, ਪ੍ਰਭਜੋਤ ਜੀ, ਪੰਮਾ ਪੂਹਲਾ ਜੀ, ਬਿੰਦਰ ਜੀ, ਬੂਟਾ ਪੂਹਲਾ ਜੀ, ਪੰਮਾ ਪੂਹਲਾ ਜੀ, ਔਰ ਜਿੰਨੇ ਵੀ ਸਾਡੇ ਤਮਾਮ ਹੋਰ ਵੀ ਭੈਣ ਭਾਈ ਖੜੇ ਆ, ਪਿੱਛੇ ਹੋਰ ਵੀ ਆ ਰਹੇ ਆ ਸਾਡੇ। ਅਸੀਂ ਪੂਰਾ ਜਥਾ ਲੈ ਕੇ ਦਿੱਲੀ ਦੀ ਕੱਲ੍ਹ ਦੀ ਸਤਾਈ ਤਰੀਕ ਦੀ ਮੀਟਿੰਗ ਦੇ ਵਿੱਚ, ਜਿੱਥੇ ਬਾਊ ਇੰਦਰੇਸ਼ ਕੁਮਾਰ ਜੀ ਸਾਡੇ ਨੈਸ਼ਨਲ ਪ੍ਰਧਾਨ ਸ਼ਮਸ਼ਾਦ ਮੀਰ ਰਾਣੋ ਜੀ ਨੇ ਰੱਖੀ ਹੋਈ ਹੈ, ਵਿਕਰਮ ਐਡਵੋਕੇਟ ਦੀ ਅਗਵਾਈ ਹੇਠ ਜਥਾ ਆ ਰਿਹਾ ਜੀ ਬਠਿੰਡੇ ਤੋਂ। ਅਸੀਂ ਇਸ ਵਕਤ ਰਵਾਨਾ ਹੋ ਗਏ ਹਾਂ ਬਠਿੰਡੇ ਤੋਂ। ਸੋ ਬੜੇ ਚਾਵਾਂ ਤੇ ਲਾਡਾਂ ਦੇ ਨਾਲ ਜੈਕਾਰੇ ਲਾਉਂਦੇ ਹੋਏ ਇਹ ਮੀਟਿੰਗ ਸਕਸੈਸਫੁਲ ਹੋਵੇ, ਸਾਡੀਆਂ ਪਸਮੰਦਾ ਲੋਕਾਂ ਦੀਆਂ ਮੰਗਾਂ ਮੰਗੀਆਂ ਜਾਣ ਔਰ ਜੋ ਸਾਡੇ ਬਣਦੇ ਹੱਕ ਆ ਉਹ ਸਾਨੂੰ ਦਿੱਤੇ ਜਾਣ। ਜੋ ਵੀ ਸਾਨੂੰ ਅੱਜ ਦੀ ਜ਼ਰੂਰਤ ਆ ਪੰਜਾਬ ਦੇ ਵਿੱਚ ਪਸਮੰਦਾ ਨੂੰ, ਉਹ ਸਾਨੂੰ ਮਿਲਣੀ ਚਾਹੀਦੀ ਆ। ਸਾਡੀ ਸੈਂਟਰ ਗੌਰਮੈਂਟ ਅੱਗੇ ਔਰ ਆਪਣੇ ਪਸਮੰਦਾ ਭਾਈਚਾਰੇ ਅੱਗੇ ਔਰ ਸੀਨੀਅਰ ਟੀਮ ਅੱਗੇ ਸਾਡੀ ਇਹ ਗੁਜ਼ਾਰਿਸ਼ ਆ ਔਰ ਬੇਨਤੀ ਆ। ਸੋ ਸਾਡੇ ਕੁਲਵੰਤ ਚਿਸ਼ਤੀ ਬਾਬਾ ਖਲੀਫਾ ਜੀ, ਭੋਲਾ ਵਾਰਸੀ ਬਾਬਾ ਖਲੀਫਾ ਜੀ, ਹੈਪੀ ਖਾਨ ਵਾਰਸੀ ਬਾਬਾ ਖਲੀਫਾ ਜੀ, ਜਗਮੀਤ ਵਾਰਸੀ ਜੀ, ਅਸੀਂ ਸਾਰੇ ਭਾਈ ਫੱਕਰ ਫਕੀਰ ਇਕੱਠੇ ਹੋ ਕੇ ਇਸ ਪਸਮੰਦਾ ਦਾ ਇੱਕ ਹਿੱਸਾ ਬਣ ਕੇ ਆ ਰਹੇ ਆ। ਤੋ ਅਸੀਂ ਸਾਰੇ ਇੱਕ ਜੈਕਾਰੇ ਦੇ ਵਿੱਚ ਬੋਲ ਗਏ, ਪਸਮੰਦਾ ਗਰੁੱਪ ਜਿੰਦਾਬਾਦ, ਪਸਮੰਦਾ ਗਰੁੱਪ ਜਿੰਦਾਬਾਦ, ਪਸਮੰਦਾ ਗਰੁੱਪ ਜਿੰਦਾਬਾਦ, ਪਸਮੰਦਾ ਗਰੁੱਪ ਜਿੰਦਾਬਾਦ। ਯਾ ਵਾਰਿਸ,
ਯਾ ਵਾਰਿਸ, ਅੱਲਾ ਵਾਰਿਸ, ਅੱਲਾ ਵਾਰਿਸ।
ਠੀਕ ਹੈ।
ਤਿੰਨਾਂ ਗੱਡੀਆਂ ਦੀ ਵਿੱਚ ਨੰਬਰ ਲੈ ਲਈ ਵਿੱਚ। ਮਾੜਾ ਜਿਹਾ ਇੱਧਰ ਨੂੰ ਹੋ ਜਾਓ।
ਖਿਲਾਰ ਦੀ ਸੰਗਤ ਵਿਚਾਲੇ ਵਿੱਚ।
ਬੱਚੇ ਬੇਬੇ ਕੀ ਗੱਡੀ ਦੀ ਖਿੱਚ ਲਓ। ਜਿੰਦਾਬਾਦ, ਜਿੰਦਾਬਾਦ! ਹਿੰਦੋਸਤਾਨੀ ਪਸਮਾਂਦਾ ਗਰੁੱਪ ਜਿੰਦਾਬਾਦ, ਜਿੰਦਾਬਾਦ! ਹਿੰਦੋਸਤਾਨੀ ਪਸਮਾਂਦਾ ਗਰੁੱਪ ਜਿੰਦਾਬਾਦ, ਜਿੰਦਾਬਾਦ! ਹਿੰਦੋਸਤਾਨੀ ਪਸਮਾਂਦਾ ਗਰੁੱਪ ਜਿੰਦਾਬਾਦ, ਜਿੰਦਾਬਾਦ! ਵਿਕਰਮ ਐਡਵੋਕੇਟ ਜਿੰਦਾਬਾਦ, ਜਿੰਦਾਬਾਦ! ਬੂਟਾ ਸਾਬਰੀ ਜਿੰਦਾਬਾਦ, ਜਿੰਦਾਬਾਦ! ਸੰਗਠਨ ਮੰਤਰੀ ਹਰਬੰਸ ਅਲੀ ਜਿੰਦਾਬਾਦ, ਜਿੰਦਾਬਾਦ! ਜਨਰਲ ਸੈਕਟਰੀ ਡਾਕਟਰ ਤਾਜ ਜਿੰਦਾਬਾਦ, ਜਿੰਦਾਬਾਦ! ਮੁੱਖ ਸਲਾਹਕਾਰ ਸੁਰਜੀਤ ਰੰਧਾਵਾ ਜਿੰਦਾਬਾਦ, ਜਿੰਦਾਬਾਦ! ਕੁਲਵੰਤ ਚਿਸ਼ਤੀ ਜਿੰਦਾਬਾਦ, ਜਿੰਦਾਬਾਦ! ਭੋਲਾ ਵਾਰਸੀ ਜਿੰਦਾਬਾਦ, ਜਿੰਦਾਬਾਦ! ਹੈਪੀ ਵਾਰਸੀ ਜਿੰਦਾਬਾਦ, ਜਿੰਦਾਬਾਦ! ਜਸ਼ਨ ਖਾਨ ਜਿੰਦਾਬਾਦ, ਜਿੰਦਾਬਾਦ! ਸੁੱਖੀ ਮਹੰਤ ਜਿੰਦਾਬਾਦ, ਜਿੰਦਾਬਾਦ! ਸਾਰਾ ਗਰੁੱਪ ਜਿੰਦਾਬਾਦ, ਜਿੰਦਾਬਾਦ! ਪੂਰਾ ਪਸਮੰਦਾ ਪਰਿਵਾਰ ਜਿੰਦਾਬਾਦ, ਜਿੰਦਾਬਾਦ! ਯਾ ਵਾਰਿਸ ਹੱਕ ਵਾਰਿਸ ਅੱਲਾ ਵਾਰਿਸ।